ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦਾ Punjabi ਸਟਾਈਲ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਟੀਂਡਿਆਂ ਦੀ ਸਬਜ਼ੀ, ਕਿਉਂਕਿ ਗਰਮੀਆਂ ਆ ਗਈਆਂ। ਗਰਮੀਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਹਨਾ, ਕਰੇਲੇ ਹੋ ਗਏ, ਭਿੰਡੀ ਹੋ ਗਈ ਤੇ ਘੀਆ ਹੋ ਗਿਆ, ਇਹੀ ਆਮ ਸਬਜ਼ੀਆਂ ਨੇ। ਤੇ ਜਿਹੜੀ ਟੀਂਡਿਆਂ ਦੀ ਸਬਜ਼ੀ ਆ, ਇਹਨੂੰ ਆਪਾਂ ਅੱਜ ਕੱਟ ਕੇ ਬਣਾਵਾਂਗੇ। ਭਰ ਕੇ ਵੀ ਬਣਾਉਂਦੇ ਆ, ਉਹ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਆਪਾਂ ਇਹਨਾਂ ਨੂੰ ਕੱਟ ਕੇ ਬਣਾਵਾਂਗੇ। ਤੇ ਹਰ ਇੱਕ ਦਾ ਬਣਾਉਣ ਦਾ ਆਪਣਾ ਆਪਣਾ ਜਿਹੜਾ ਤਰੀਕਾ ਹੁੰਦਾ ਹੈ, ਵੱਖਰਾ ਹੁੰਦਾ ਹੈ। ਸਬਜ਼ੀ ਤਾਂ ਤੁਸੀਂ ਸਾਰੇ ਬਣਾਉਂਦੇ ਨੇ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਅਸੀਂ ਜਿਹੜੀ ਇਹ ਟੀਂਡਿਆਂ ਦੀ ਸਬਜ਼ੀ ਆ ਕਿਸ ਤਰ੍ਹਾਂ ਬਣਾਉਂਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਚਲੋ ਆਜੋ ਸਟਾਰਟ ਕਰਦੇ ਹਾਂ। ਇਸ ਤਰੀਕੇ ਨਾਲ ਜੀ ਮੈਂ ਇਹਨਾਂ ਨੂੰ ਟਿੰਡੇ ਆਪਾਂ ਨੇ ਲੈ ਲਏ, ਬਿਲਕੁਲ ਤਾਜ਼ੇ ਫਰੈਸ਼ ਟਿੰਡੇ ਨੇ ਆਪਣੇ ਕੋਲ। ਹੁਣ ਉੱਪਰੋਂ ਆਪਾਂ ਇਹਨੂੰ ਪਹਿਲਾਂ ਛਿੱਲ ਲਾਂਗੇ, ਠੀਕ ਹੈ ਜੀ। ਛਿੱਲਣ ਤੋਂ ਬਾਅਦ ਫਿਰ ਆਪਾਂ ਇਹਨੂੰ ਅੱਛੀ ਤਰ੍ਹਾਂ ਵਾਸ਼ ਕਰ ਲਾਂਗੇ, ਧੋ ਲਾਂਗੇ ਤੇ ਧੋ ਕੇ ਫਿਰ ਆਪਾਂ ਇਹਨੂੰ ਚਾਰ ਚਾਰ ਪੀਸ ਜਾਂ ਜਿੱਦਾਂ ਵੀ ਹੋਏ ਤੇ ਆਪਾਂ ਉਸ ਤਰੀਕੇ ਨਾਲ ਕੱਟ ਕਰ ਲਾਂਗੇ। ਤੇ ਮੈਂ ਤੁਹਾਨੂੰ ਦਿਖਾਉਣੀ ਵੀ ਹੁਣ ਕਿਸ ਤਰ੍ਹਾਂ ਆਪਾਂ ਪਹਿਲਾਂ ਛਿੱਲਣਾ ਹੈ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਉੱਪਰੋਂ ਪਹਿਲਾਂ ਛਿੱਲ ਲਿਆ, ਫਿਰ ਵਾਸ਼ ਕਰ ਲਿਆ। ਜਿਹੜਾ ਛਿੱਲਣਾ ਹੈ ਨਾ, ਜ਼ਿਆਦਾ ਨਹੀਂ ਮਤਲਬ ਇਹਦਾ ਆਪਾਂ ਛਿਲਕਾ ਉਤਾਰਨਾ ਹੈਗਾ। ਇਹਦਾ ਸੌਫਟ ਜਾਂ ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਨੇ ਇਹਦਾ ਜਿਹੜਾ ਛਿਲਕਾ ਹੈ ਹਲਕਾ ਜਿਹਾ ਉਤਾਰਨਾ ਹੈ, ਮਤਲਬ ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਐਵੇਂ, ਜ਼ਿਆਦਾ ਨਹੀਂ ਉਤਾਰਨਾ, ਕਿਉਂਕਿ ਹੁਣ ਤਾਂ ਸਬਜ਼ੀ ਜਿਹੜੀ ਹੈ ਫਰੈਸ਼ ਹੀ ਆ ਰਹੀ ਹੈ ਹਨਾ, ਤੇ ਜ਼ਿਆਦਾ ਆਪਾਂ ਨੂੰ ਇਹਦਾ ਛਿਲਕਾ ਵਗੈਰਾ ਉਤਾਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਆਪਾਂ ਇਹਨਾਂ ਨੂੰ ਮੈਂ ਧੋ ਵੀ ਲਿਆ ਹੈ ਤੇ ਛਿੱਲ ਵੀ ਲਿਆ। ਹੁਣ ਇਹਨਾਂ ਨੂੰ ਮੈਂ ਕੱਟ ਕਰਦੀ, ਕੱਟ ਕਰਕੇ ਤੁਹਾਨੂੰ ਦਿਖਾਉਣੀ ਆ ਵੀ ਕਿੰਨੇ ਕੁ ਪੀਸ ਆਪਾਂ ਇਹਦੇ ਕੱਟ ਕਰਨੇ ਆ। ਕਦੇ ਕਦੇ ਕੀ ਹੁੰਦਾ ਨਾ, ਬਾਹਰੋਂ ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦੇ ਹੁੰਦੇ ਆ ਤੇ ਪਰ ਵਿੱਚੋਂ ਨਾ ਕਈ ਵਾਰ ਦੇਖੋ, ਜਿੱਦਾਂ ਮੇਰੇ ਕੋਲ ਇੱਕ ਪੀਸ ਐਵੇਂ ਬੀਜ ਵਾਲਾ ਨਿਕਲਿਆ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਾਂ। ਇਹ ਦੇਖੋ, ਇਹਦਾ ਬੀਜ ਪੱਕਿਆ ਹੋਇਆ ਇਹ, ਮਤਲਬ ਇਹ ਵਾਲਾ ਜਿਹੜਾ ਪੀਸ ਆ ਨਾ, ਇਹ ਕੋਸ਼ਿਸ਼ ਕਰਨਾ ਆਪਾਂ ਨੇ ਨਹੀਂ ਪਾਉਣਾ। ਜੇ ਤੁਸੀਂ ਪਾਉਣਾ ਵੀ ਹੈ ਤਾਂ ਇਹ ਵਿੱਚੋਂ ਜਿਹੜੇ ਹੈਗੇ ਆ ਬੀਜ ਨਾ, ਇਹ ਕੱਢ ਦਿਓ। ਜਿਹੜਾ ਬਾਹਰਲਾ ਵਾਲਾ ਸਿਰਫ ਇਹਦਾ ਸੌਫਟ, ਉਹ ਵਾਲਾ ਸਬਜ਼ੀ ਦੇ ਵਿੱਚ ਐਡ ਕਰ ਸਕਦੇ ਹੋ, ਠੀਕ ਹੈ। ਨਹੀਂ ਤਾਂ ਕਿਉਂਕਿ ਨਾ ਸਾਰੇ ਜਿਹੜੇ ਬੀਜ ਟੇਸਟ ਖਰਾਬ ਕਰ ਦਿੰਦੇ, ਕਿਉਂਕਿ ਪੱਕੇ ਹੋਏ ਨੇ। ਜੇ ਸੌਫਟ ਹੋਣ ਤਾਂ ਚੱਲ ਬੰਦਾ ਐਡ ਕਰ ਲੇ, ਪਰ ਇਹ ਕੀ ਹੈ ਨਾ, ਪੱਕੇ ਹੋਏ ਨੇ, ਸੌਫਟ ਨਹੀਂ ਹੈਗੇ ਬੀਜ। ਤੇ ਲਓ ਜੀ, ਮੈਂ ਸਾਰੇ ਪੀਸ ਜਿਹੜੇ ਕੱਟ ਕੱਟ ਲਈ ਹੈ ਸਬਜ਼ੀ। ਇਹ ਦੇਖੋ, ਮੈਂ ਇਸ ਤਰੀਕੇ ਨਾਲ ਕੱਟੇ ਆ। ਤੁਸੀਂ ਜਿਹੜੇ ਮਰਜ਼ੀ ਹਿਸਾਬ ਨਾਲ ਆਪਣੇ ਹਿਸਾਬ ਨਾਲ ਕੱਟ ਲਿਓ। ਮੈਨੂੰ ਇਸ ਤਰੀਕੇ ਨਾਲ ਇਹਨਾਂ ਨੂੰ ਚੰਗਾ ਲੱਗਦਾ ਹੈ। ਇਹ ਸਬਜ਼ੀ ਮੈਂ ਐਂ ਕੱਟਦੀ ਹੁੰਦੀ ਹਾਂ। ਜੇ ਤੁਸੀਂ ਕੋਈ ਹੋਰ ਸ਼ੇਪ ਦੇ ਵਿੱਚ ਮੰਨ ਲਓ ਵੀ ਇੱਥੇ ਸੈਂਟਰ ਵਿੱਚੋਂ ਇੱਕ ਕੱਟ ਲਗਾ ਕੇ ਹੈ ਨਾ, ਇਹ ਦੋ ਹਿੱਸੇ ਕਰਨੇ, ਜੇ ਉਵੇਂ ਕੱਟਣਾ ਤਾਂ ਉਵੇਂ ਵੀ ਕੱਟ ਸਕਦੇ ਹੋ, ਕਿਉਂਕਿ ਉਹ ਤਾਂ ਬਹੁਤ ਨਰਮ ਤੇ ਸੌਫਟ ਆ ਰਹੇ ਨੇ। ਜੋ ਮਰਜ਼ੀ ਕੱਟ ਲਓ, ਬਹੁਤ ਜਲਦੀ ਬਣ ਕੇ ਸਬਜ਼ੀ ਰੈਡੀ ਹੋ ਜਾਂਦੀ ਹੈ। ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੇ ਤੜਕਾ ਲਾਉਣ ਦੇ ਵਾਸਤੇ ਮੈਂ ਪਿਆਜ਼ ਲਿਆ ਹੈ, ਦੋ ਪਿਆਜ਼ ਲਏ ਆ, ਇਹਨਾਂ ਨੂੰ ਲੰਮਾ ਲੰਮਾ ਕੱਟ ਲਿਆ, ਠੀਕ ਆ। ਤੇ ਇੱਕ ਟਮਾਟਰ ਲਿਆ ਹੈਗਾ, ਇਹਨੂੰ ਵੀ ਥੋੜਾ ਜਿਹਾ ਮੋਟਾ ਕੱਟ ਲਿਆ ਹੈ। ਇੱਕ ਹਰੀ ਮਿਰਚ ਲਵਾਂਗੇ, ਉਹ ਤੁਹਾਡੀ ਮਰਜ਼ੀ ਆ, ਜੇ ਤੁਸੀਂ ਐਡ ਕਰਨੀ ਆ ਤਾਂ ਕਰ ਸਕਦੇ ਆ, ਜੇ ਨਹੀਂ ਵੀ ਪਾਉਣੀ ਹਰੀ ਮਿਰਚ ਤਾਂ ਛੱਡ ਵੀ ਸਕਦੇ ਆ। ਜਿਹੜਾ ਤੁਹਾਡਾ ਕੁਕਿੰਗ ਆਇਲ ਜਿਹਦੇ ਵਿੱਚ ਤੁਸੀਂ ਖਾਣਾ ਬਣਾਉਂਦੇ ਹੋ ਆਪਣਾ, ਉਹ ਵਾਲਾ ਘਿਓ ਜਾਂ ਤੇਲ ਲੈ ਲੈਣਾ ਹੈ। ਮੈਂ ਸਰ੍ਹੋਂ ਦਾ ਤੇਲ ਹੀ ਲਿਆ ਹੈ, ਕਿਉਂਕਿ ਮੈਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ ਬਣਾਉਂਗੀ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਵਾਂਗੇ ਜੀਰਾ।
ਜੀਰੇ ਨੂੰ ਇੱਕ ਮਿੰਟ ਲਈ ਸੇਕ ਲਗਵਾ ਲਾਂਗੇ। ਇਹਦੇ ਵਿੱਚ ਕੁਛ ਵੀ ਆਪਾਂ ਜ਼ਿਆਦਾ ਐਕਸਟਰਾ ਨਹੀਂ ਪਾਉਣਾ ਹੈਗਾ, ਨਾ ਹੀ ਪਾਉਣ ਦੀ ਲੋੜ ਹੈਗੀ ਹੈ। ਸਿੰਪਲ ਜਿਹੀ ਸਬਜ਼ੀ ਹੈ, ਕਿਉਂਕਿ ਗਰਮੀਆਂ ਦੀਆਂ ਤੇ ਜਿੰਨੀਆਂ ਵੀ ਸਬਜ਼ੀਆਂ ਨੇ ਨਾ, ਸਾਰੀਆਂ ਸਬਜ਼ੀਆਂ ਬਹੁਤ ਸਿੰਪਲ ਜਿਹੇ ਤਰੀਕੇ ਨਾਲ ਬਣਦੀਆਂ ਨੇ। ਇਹ 'ਚ ਕੁਛ ਵੀ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਲਕਾ ਫੁਲਕਾ ਜਿਹਾ ਗਰਮੀ ਦੇ ਵਿੱਚ ਖਾਣ ਨੂੰ ਜੀਅ ਕਰਦਾ, ਜ਼ਿਆਦਾ ਹੈਵੀ ਖਾਣ ਦੀ ਨਾ ਹੀ ਮਨ ਕਰਦਾ ਹੁੰਦਾ ਤੇ ਨਾ ਹੀ ਖਾਧਾ ਜਾਂਦਾ। ਜੀਰਾ ਆਪਣਾ ਹੋ ਗਿਆ, ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਤੁਹਾਨੂੰ ਸਬਜ਼ੀ ਦੱਸੂਗੀ ਬਣਾਉਣੀ, ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ ਇਸ ਤਰੀਕੇ ਨਾਲ, ਜ਼ਰੂਰ ਬਣਾ ਕੇ ਦੇਖਿਓ। ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਪਕਾਵਾਂਗੇ ਪਿਆਜ਼ਾਂ ਨੂੰ। ਹੁਣ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਹਨਾ ਸਬਜ਼ੀ। ਮੈਂ ਤਾਂ ਮੈਨੂੰ ਲੱਗਦਾ ਮੇਰੇ ਕੋਲੇ ਅੱਧਾ ਕਿੱਲੋ ਤੋਂ ਵੀ ਘੱਟ ਨੇ, ਹਾਂ ਅੱਧਾ ਕਿੱਲੋ ਹੀ ਜਿਹੜੇ ਨੇ ਟਿੰਡੇ ਨੇ, ਮੈਂ ਉਸ ਹਿਸਾਬ ਨਾਲ ਸਬਜ਼ੀ ਬਣਾ ਰਹੀ ਹਾਂ, ਕਿਉਂਕਿ ਤੁਹਾਨੂੰ ਪਤਾ ਬੱਚੇ ਤਾਂ ਮੈਨੂੰ ਲੱਗਦਾ ਇਹ ਸਬਜ਼ੀਆਂ ਕਿਸੇ ਦੇ ਵੀ ਨਹੀਂ ਖਾਂਦੇ ਹੈਗੇ। ਤੇ ਚਲੋ ਆਪਣੇ ਲਈ ਤਾਂ ਬਣਾਉਣੀ ਆ ਹੁਣ ਹਨਾ, ਆਪਾਂ ਨੂੰ ਵਧੀਆ ਲੱਗਦੀਆਂ ਸਬਜ਼ੀਆਂ। ਪਿਆਜ਼ ਜਿਹੜੇ ਥੋੜ੍ਹੇ ਜਿਹੇ ਪੱਕ ਗਏ ਤੇ ਨਾਲ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਆਪਾਂ ਬਾਅਦ ਵਿੱਚ ਤਾਂ ਪਾਇਆ ਹੈਗਾ ਹੈ ਕਿਉਂਕਿ ਜਿਹੜਾ ਟਮਾਟਰ ਆ ਨਾ, ਇਹ ਆਪਾਂ ਥੋੜ੍ਹਾ ਜਿਹਾ ਖੜਮਾ ਹੀ ਚਾਹੀਦਾ ਸਬਜ਼ੀ ਦੇ ਵਿੱਚ, ਤਾਂ ਕਿ ਦੇਖਣ ਨੂੰ ਵੀ ਸੋਹਣਾ ਲੱਗੇ ਤੇ ਖਾਣ 'ਚ ਤਾਂ ਵਧੀਆ ਲੱਗੂਗਾ ਹੀ ਲੱਗੂਗਾ ਹੈ ਨਾ, ਤਾਂ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਐਡ ਕੀਤਾ ਹੈ। ਜਿਹੜੇ ਮਸਾਲੇ ਆਪਾਂ ਡੇਲੀ ਰਸੋਈ ਦੇ ਵਿੱਚ ਯੂਜ਼ ਕਰਦੇ ਹਾਂ ਉਹੀ ਲੈਣੇ ਆ। ਨਮਕ ਹੋ ਗਿਆ ਜਿੱਦਾਂ ਟੇਸਟ ਦੇ ਅਕੋਰਡਿੰਗ, ਤੇ ਲਾਲ ਮਿਰਚ ਪਾਊਡਰ ਹੋ ਗਿਆ ਕਿਉਂਕਿ ਆਪਾਂ ਇੱਕ ਹਰੀ ਵੀ ਮਿਰਚ ਪਾਈ ਆ, ਠੀਕ ਹੈ ਜੀ। ਤੇ ਹਲਦੀ ਪਾਊਡਰ ਹੋ ਗਿਆ, ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਇਆ ਗਰਮ ਮਸਾਲਾ, ਬਸ। ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ। ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਕੜਛੀ ਵਾਂਗੂ ਪਾਣੀ ਪਾ ਕੇ, ਪਾਣੀ ਤਾਂ ਪਾਇਆ ਵੀ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਆਪਣੇ ਜਿਹੜੇ ਆ ਪੱਕ ਜਾਣ, ਕਿਉਂਕਿ ਜੇ ਨਹੀਂ ਪਾਣੀ ਪਾਵਾਂਗੇ ਤਾਂ ਮਸਾਲੇ ਜਿਹੜੇ ਸਾਰੇ ਥੱਲੇ ਲੱਗ ਜਾਣੇ ਆ, ਜਿਹੜੇ ਮਸਾਲੇ ਸਾਰੇ ਆਪਣੇ ਜਲ ਜਾਣਗੇ। ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ।
ਤੇ ਤੜਕਾ ਆਪਣਾ ਜਿਹੜਾ ਵਧੀਆ ਬਣ ਕੇ ਰੈਡੀ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ ਸਬਜ਼ੀ ਜਿਹੜੀ ਆ ਉਹ ਐਡ ਕਰਾਂਗੇ। ਬਹੁਤ ਹੀ ਸਿੰਪਲ ਜਿਹੇ ਤੇ ਸਾਦੇ ਤਰੀਕੇ ਨਾਲ ਮੈਂ ਸਬਜ਼ੀ ਬਣਾਈ ਹੈ, ਪਰ ਇਸ ਤਰੀਕੇ ਨਾਲ ਜਿਹੜੀ ਸਬਜ਼ੀ ਹੈ ਨਾ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ, ਹਲਕੀ ਫੁਲਕੀ ਜੀ। ਕੋਈ ਜ਼ਿਆਦਾ ਆਪਾਂ ਇਹਦੇ 'ਚ ਲਸਣ ਅਦਰਕ ਕੋਈ ਮਸਾਲਾ ਫਾਲਤੂ ਨਹੀਂ ਪਾਇਆ, ਕੁਛ ਨਹੀਂ ਪਾਇਆ ਹੈਗਾ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਤਾਂ ਹਲਕਾ ਫੁਲਕਾ ਜਿਹਾ ਖਾਣ ਨੂੰ ਜੀ ਕਰਦਾ। ਜਿੰਨੀ ਸਬਜ਼ੀ ਹਲਕੀ ਹੋਵੇ ਹੈ ਨਾ, ਸਿੰਪਲ ਜਿਹੇ ਤਰੀਕੇ ਨਾਲ ਬਣੀ ਹੋਵੇ ਨਾ, ਉਹੀ ਖਾਣ ਨੂੰ ਜੀ ਕਰਦਾ ਹੈ ਬਸ। ਲਓ ਜੀ, ਤੜਕਾ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਸਬਜ਼ੀ ਤੇ ਚੰਗੇ ਤਰੀਕੇ ਨਾਲ ਕਰ ਲਾਂਗੇ ਇਹਨੂੰ ਮਿਕਸ। ਦੇਖੋ ਜੀ, ਆਪਾਂ ਸਬਜ਼ੀ ਨੂੰ ਕਰਤਾ ਹੈ ਚੰਗੇ ਤਰੀਕੇ ਦੇ ਨਾਲ ਮਿਕਸ। ਹੁਣ ਇੱਥੇ ਇੱਕ ਚੀਜ਼ ਆ ਵੀ ਜੇ ਤਾਂ ਕਈ ਲੋਕ ਇਹਨੂੰ ਸੁੱਕੀ ਸਬਜ਼ੀ ਬਿਲਕੁਲ ਮਤਲਬ ਸੁੱਕੀ ਖਾਣਾ ਪਸੰਦ ਕਰਦੇ ਆ ਹਨਾ, ਫਿਰ ਇਹਦੇ ਵਿੱਚ ਪਾਣੀ ਵਗੈਰਾ ਕੁਛ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਘੀਏ ਦੀ ਤਰ੍ਹਾਂ ਇਹਨੇ ਪਾਣੀ ਛੱਡ ਹੀ ਦੇਣਾ ਥੋੜ੍ਹਾ ਬਹੁਤਾ ਪੱਕਣ ਵਾਸਤੇ। ਤੇ ਆਪਾਂ ਇਹਨੂੰ ਬਿਲਕੁਲ ਸਲੋ ਫਲੇਮ ਦੇ ਉੱਪਰ ਤੇ ਇਹਨੂੰ ਆਪਾਂ ਕਵਰ ਕਰਕੇ ਕਿਸੇ ਵੀ ਉਹਦੇ ਨਾਲ ਪਲੇਟ ਵਗੈਰਾ ਨਾ ਤਾਂ ਪਕਾ ਲਾਂਗੇ ਬਿਲਕੁਲ ਸਲੋ ਫਲੇਮ 'ਤੇ, ਠੀਕ ਹੈ। ਤੇ ਪਰ ਜੇ ਕਈ ਲੋਕ ਕੀ ਹੁੰਦਾ ਥੋੜ੍ਹੀ ਜਿੱਦਾਂ ਰਸਮਿੱਸੀ ਜਿਹੀ ਕਹਿ ਲਈਏ ਜਾਂ ਥੋੜ੍ਹਾ ਜਿਹਾ ਵਿੱਚ ਹੋਵੇ ਪਾਣੀ ਕਈਆਂ ਨੂੰ ਹੁੰਦਾ, ਤੇ ਫਿਰ ਆਪਾਂ ਕੀ ਕਰਨਾ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਥੇ ਜਾਂ ਦੋ ਕੁ ਕੜਛੀਆਂ ਪਾਣੀ ਦੀਆਂ ਹੈਗੀਆਂ ਉਹ ਐਡ ਕਰ ਦਾਂਗੇ। ਦੋ ਕੁ ਕੜਛੀਆਂ ਪਾਣੀ ਦੀਆਂ ਐਡ ਕਰ ਦਾਂਗੇ, ਠੀਕ ਹੈ ਜੀ। ਮੈਨੂੰ ਨਾ ਤਾਂ ਜ਼ਿਆਦਾ ਹੁਣ ਸੁੱਕੀ ਸਬਜ਼ੀ ਚਾਹੀਦੀ, ਨਾ ਹੀ ਕੋਈ ਜ਼ਿਆਦਾ ਮਤਲਬ ਇਹ ਜਿੱਦਾਂ ਆਪਾਂ ਕਹਿ ਲਈਏ ਰਸੇਦਾਰ ਜਿਹੀ ਚਾਹੀਦੀ ਹੈ, ਬਸ ਠੀਕ ਜਿਹੀ ਹੋਵੇ ਸਬਜ਼ੀ, ਆਪਾਂ ਨੇ ਉਸ ਤਰੀਕੇ ਨਾਲ ਬਣਾਉਣੀ। ਤਾਂ ਕਰਕੇ ਮੈਂ ਦੋ ਕੜਛੀਆਂ ਪਾਣੀ ਦੀਆਂ ਇਹਦੇ ਵਿੱਚ ਪਾਤੀਆਂ। ਹੁਣ ਮੀਡੀਅਮ ਤੋਂ ਲੈ ਕੇ ਜਾਂ ਸਲੋ ਫਲੇਮ 'ਤੇ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਕਵਰ ਕਰਕੇ ਉੱਪਰੋਂ ਪਕਾ ਲਾਂਗੇ। ਕਲਰ ਦੇਖੋ ਕਿੰਨਾ ਸੋਹਣਾ ਸਬਜ਼ੀ ਦਾ, ਬਹੁਤ ਸੋਹਣਾ ਕਲਰ ਜਿਹੜਾ ਇਹ ਸਬਜ਼ੀ ਦਾ ਬਣਿਆ ਹੈ ਆਪਣੇ ਦਾ। ਤਿੰਨ ਚਾਰ ਮਿੰਟ ਹੋ ਗਏ ਸੀ ਇਹਨੂੰ ਕਵਰ ਕਰਕੇ ਮੈਨੂੰ ਪਕਾਉਂਦੇ ਹੋਏ। ਤੇ ਆਪਾਂ ਨੂੰ ਜਿਹੜਾ ਪੀਸ ਆ ਨਾ ਇੱਦਾਂ ਚਮਚ ਨਾਲ ਜਾਂ ਕੜਛੀ ਨਾਲ ਇੱਦਾਂ ਆਪਾਂ ਇਹਨੂੰ ਕੱਟ ਕਰਕੇ ਦੇਖ ਲੈਣਾ। ਤਾਂ ਸੌਫਟਲੀ ਹੁਣ ਕੱਟ ਹੋ ਰਿਹਾ, it means ਸਬਜ਼ੀ ਜਿਹੜੀ ਆਪਣੀ ਬਣ ਕੇ ਹੋ ਗਈ ਆ ਤਿਆਰ, ਠੀਕ ਹੈ ਜੀ। ਸਬਜ਼ੀ ਆਪਣੀ ਬਣ ਗਈ ਆ। ਤੇ ਇਸ ਤਰੀਕੇ ਨਾਲ ਧਨੀਆ ਪਾ ਕੇ ਸਬਜ਼ੀ ਆਪਣੀ ਹੋ ਗਈ ਬਿਲਕੁਲ ਰੈਡੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸ ਸਬਜ਼ੀ ਨੂੰ ਕਿਸੇ ਵੀ ਟਾਈਮ ਆਪਾਂ ਫੁਲਕੇ ਜਾਂ ਪਰੌਂਠੇ ਨਾਲ, ਨਾਲ ਰਾਇਤਾ ਹੋਵੇ, ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਜੀ। ਤੇ ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।